ਲਓ ਜੀ ਇੱਧਰ ਵੇਖੋ ਤੁਸੀਂ ਇੱਧਰ ਤੇ ਘਰ ਵਾਲੇ ਉੱਪਰ ਹੀ ਚੜੇ ਅੰਕਲ ਜੀ ਹੋਣੀਆਂ ਵੇਖੋ ਵਿਚਾਰੇ ਤੇ ਸਾਦੇ ਤੁਸੀਂ ਡੰਗਰਾਂ ਦਾ ਹਾਲ ਵਿਚਾਰਨਾ ਤੇ ਹੁਣ ਤੁਹਾਨੂੰ ਅਹੀਂ ਦਿਖਾਉਨੇ ਆਂ ਵੀ ਸਾਡਾ ਜਿਹੜਾ ਇਲਾਕਾ ਵਾ ਸਾਡੇ ਘਰਾਂ ਦੇ ਉੱਤੇ ਜਿਹੜਾ ਕਿੰਨੀ ਕੁ ਉਚਾਈ ਆ ਜਿਹੜਾ ਸਾਡੇ ਪਾਣੀ ਆਉਂਦਾ ਵਾ ਕਿ ਨਹੀਂ ਆਉਂਦਾ ਜੀ ਸਾਸਰੀ ਕਾਲ ਜੀ ਸਾਰਿਆਂ ਨੂੰ ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਇਸ ਵੇਲੇ ਮੈਂ ਖੜਿਆ ਹਾਂ ਜੀ ਆਪਣੇ ਪਿੰਡ ਟਾਂਡੇ ਰੋਡ ਦੇ ਉੱਤੇ ਤੇ ਕਾਫੀ ਜਣੇ ਕਮੈਂਟ ਕਰਨ ਦੇ ਹੀ ਕਿ ਸਾਨੂੰ ਦੱਸੋ ਤਾਂ ਡੇ ਏਰੀਏ ਦੇ ਵਿੱਚ ਪਾਣੀ ਦਾ ਕਿਵੇਂ ਆ ਹਨਾ ਤੇ ਅੱਜ ਮੈਂ ਆਇਆ ਹਾਂ ਇੱਧਰ ਇੱਥੋਂ ਸਾਡਾ ਘਰ 2-4 ਕਿਲੋਮੀਟਰ ਤੇ ਹੀ ਆ 2 ਕਿਲੋ 2.5 ਕਿਲੋਮੀਟਰ ਤੇ ਲਾ ਲੋ ਤੇ ਇਹ ਆ ਜੀ ਦਰਿਆ ਏਰੀਆ ਅਜੇ ਦਰਿਆਜ ਤੋਂ ਕਾਫੀ ਹੱਦ ਥੋੜਾ گاਾਂ ਆ 3-4 ਕਿਲੋਮੀਟਰ ਹੈ ਇੱਥੋਂ ਪਰ ਪਾਣੀ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਆ ਦੇਖੋ ਕਿੱਥੇ ਤੱਕ ਆ ਚੁੱਕਾ ਵਾ ਜਿਹੜੇ ਕਮਾਂਦ ਆ ਉਹ ਅੱਧੇ ਅੱਧੇ ਹੋ ਗਏ ਆ ਹਨਾ ਅੱਧੇ ਡੁੱਬ ਗਏ ਆ ਤੇ ਇੱਥੇ ਤੱਕ ਪਾਣੀ ਆ ਗਿਆ ਤੇ ਉਧਰ ਜਿਹੜੇ ਘਰ ਵਾ ਉਹ ਵੀ ਤੁਹਾਨੂੰ ਅੱਗੇ ਜਾ ਕੇ ਜੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਡੁੱਬ ਗਏ ਆ ਹਨਾ ਘਰ ਹਾਫ ਹਾਫ ਮਤਲਬ ਪਾਣੀ ਜਿਹੜਾ ਚੜ ਗਿਆ ਮੈਂ ਆਪ ਅੱਜ ਪਹਿਲੀ ਵਾਰ ਹੀ ਆਇਆ ਵਾਂ ਤੇ ਮੈਨੂੰ ਵੀ ਅੱਜ ਪਤਾ ਲੱਗਾ ਕਿ ਅੱਜ ਪਾਣੀ ਕੱਲ ਪਰਸੋਂ ਦਾ ਹੀ ਚੜਿਆ ਵਾ ਤੇ ਹੁਣ ਮੀਂਹ ਪੈਣ ਦਾ ਵਾ ਕੁਝ ਉਹਦੇ ਨਾਲ ਹੋ ਗਿਆ ਹਨਾ ਤੇ ਚਲੋ ਫਿਰ ਚੱਲੀਏ ਅੱਗੇ ਤੇ ਤੁਹਾਨੂੰ ਅਗਲੀ ਸਾਈਡ ਤੋਂ ਦਿਖਾਉਂਦੇ ਆ ਜਾ ਕੇ ਵਿਚਾਰਿਆਂ ਦਾ ਕੀ ਹਾਲ ਵਾ ਜਿਹੜੇ ਘਰਾਂ ਦੇ ਵਿੱਚ ਰਹਿੰਦੇ ਆ ਹਨਾ ਤੇ ਇੱਥੋਂ ਹੁਣ ਆਪਣਾ ਆਪਣਾ ਜਿਹੜਾ ਸਾਡਾ ਇਲਾਕਾ ਉਹ ਵੀ ਤੁਹਾਨੂੰ ਵਿਖਾਲਦਾ ਸਾਡੇ ਤੱਕ ਪਾਣੀ ਪਹੁੰਚਣਾ ਵਾ ਕਿ ਨਹੀਂ ਪਹੁੰਚਣਾ ਉਹ ਤੁਹਾਨੂੰ ਫੇਰ ਵਿਖਾਲਦਾ ਪਹਿਲਾਂ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਕਿ ਪਾਣੀ ਅੱਗੇ ਕਿੰਨਾ ਗਿਆ ਠੀਕ ਆ ਤੇ ਇੱਕ ਇੱਥੇ ਹੋਰ ਬੜਾ ਜਿਹੜਾ ਵਾ ਕੀਤਾ ਵਾ ਮਾੜਾ ਹਾਲ ਹੋਇਆ ਵਾ ਜਿਹੜਾ ਇਹਨਾਂ ਨੇ ਸਰਕਾਰ ਨੇ ਇੱਥੋਂ ਜਿਹੜੇ ਦਰਖਤ ਦਿੱਤੇ ਆ ਪੁੱਟ ਹਨਾ ਤੇ ਉਹ ਦਰਖਤ ਪੁੱਟਣ ਦਾ ਕਾਰਨ ਇਹ ਹੋਇਆ ਵਾ ਹੁਣ ਕਿ ਸਾਈਡਾਂ ਦੇ ਇੱਥੋਂ ਜਿਹੜੀ ਛੜਕਿਆ ਉਹ ਸਾਰੀ ਟੁੱਟਣ ਲੱਗੀ ਖੁਰਨ ਲੱਗੀ ਆ ਕੋ ਜਮੀਨਾਂ ਕਹਿ ਲੋ ਤੇ ਕੁਝ ਵੈਸੇ ਮਿੱਟੀ ਹੁਣ ਜਿਹੜੀ ਹਨਾ ਖੁਰਨ ਲੱਗ ਪਈ ਆ ਤੇ ਉਹ ਮੈਂ ਤੁਹਾਨੂੰ ਬੈਕ ਸਾਈਡ ਜਾ ਕੇ ਦਿਖਾ ਦਵਾਂ ਉਹ ਵੀ ਬੜਾ ਜਿਹੜਾ ਵਾ ਇੱਥੇ ਪੁੱਦਾ ਜਾ ਚੁੱਕਿਆ ਵਾ ਇਹਨਾਂ ਨੇ ਆ ਵੇਖੋ ਜਿੱਦਾਂ ਆ ਦੇਖੋ ਫੱਟ ਗਈ ਆ ਹਨਾ ਤੇ ਇਹ ਵੀ ਜਿਹੜਾ ਵਾ ਖੋਰ-ਖੋਰ ਕੇ ਹੁਣ ਸੜਕ ਦਾ ਸੱਤਿਆ ਨਾਸ ਹੋ ਚੱਲਿਆ ਵਾ ਇਸ ਤਰ੍ਹਾਂ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਹਨਾ ਤਰਕ ਤੇ ਚਲੋ ਜਦੋਂ ਅੱਗੇ ਜਾ ਕੇ ਜੇ ਕਿਤੇ ਕੋਈ ਕਹਿੰਦੇ ਆ ਕਿ ਰੋਡ ਨੂੰ ਚੌੜਾ ਕਰਨਾ ਵਾ ਕੋਈ ਹਾਈਵੇ ਨਿਕਲਣਾ ਉਹ ਜਦੋਂ ਨਿਕਲਦਾ ਉਦੋਂ ਵੇਖੀ ਜਾਣੀ ਚਾਹੀਦੀ ਜੀ ਤੇ ਇੱਥੇ ਖਲਰ ਇਹ ਆ ਦੇਖੋ ਇੱਥੇ ਆ ਦੇਖੋ ਜਿਹੜੇ ਘਰਾਂ ਵਾਲੇ ਆ ਉਹ ਚਾਰੇ ਹਨਾ ਆਪਣੇ ਨਿਕਲ ਕੇ ਘਰਾਂ ਦੇ ਵਿੱਚੋਂ ਤੇ ਡੱਡਾ ਟਰਾਲੀਆਂ ਦੇ ਵਿੱਚ ਇਹਨਾਂ ਨੇ ਇੱਥੇ ਆਪਣੇ ਲਾਏ ਆ ਤੇਰੇ ਹਨਾ ਬਾਹਰ ਆ ਗਿਆ ਇਥੋਂ ਤੇ ਉਹ ਇਹਨਾਂ ਦੇ ਘਰ ਆ ਉਹ ਵਾਲੇ ਤੇ ਪਾਣੀ ਪਹੁੰਚ ਚੁੱਕਿਆ ਵਾ ਉੱਥੇ ਤੱਕ ਤੇ ਆ ਤੁਸੀਂ ਦੇ ਹੀ ਸਾਦੇ ਹੋ ਇੱਥੇ ਤੱਕ ਵੀ ਆਇਆ ਵਾ ਅੱਗੇ ਜਾ ਕੇ ਤੁਹਾਨੂੰ ਦਰਿਆ ਤੇ ਲੈ ਕੇ ਜਾਂਦੇ ਆ ਤੇ ਉੱਥੇ ਦਰਿਆ ਦੇ ਵਿੱਚ ਦੱਸ ਦਿਆਂ ਕਿੰਨਾ ਕੁ ਪਾਣੀ ਆ ਗਿਆ ਵਾ ਸਰ ਕੀ ਕਰਦੇ ਤਾਂ ਨਹੀਂ ਖਾ ਆ ਦੇਖੋ ਕਿਵੇਂ ਵਿਚਾਰਿਆ ਨੇ ਆਪਣੇ ਇਹਨਾਂ ਟਰਾਲੀਆਂ ਦੇ ਉੱਪਰ ਜਿਹੜੇ ਲਾਏ ਆ ਉਹ ਤੰਬੂ ਤੇ ਇੱਥੇ ਆਇਆ ਜਿਨ੍ਹਾਂ ਚਕ ਪਾਣੀ ਨਹੀਂ ਹੁੰਦਾ ਇਹ ਵਿਚਾਰੇ ਫਿਰ ਹੁਣ ਇੱਥੇ ਰਹਿਣ ਕਿਸੇ। ਇਹ ਸਾਡੇ ਤੁਸੀਂ ਡੰਗਰਾਂ ਦਾ ਹਣਾ ਹਾਲ ਵਿਚਾਰਨ ਦਾ। ਤੇ ਡੰਗਰਾਂ ਦਾ ਵੀ ਕਾਫੀ ਔਖਾ ਵਾ ਹਣਾ। ਬਹੁਤ ਜ਼ਿਆਦਾ ਔਖਾ ਹੈ। ਬਹੁਤ ਜ਼ਿਆਦਾ ਔਖਾ ਸਵੇਰ ਤੇ ਲੋਗੇ ਝੰਡੇ ਕੰਬੜੇ ਵਿਚਾਰੇ। ਹਾਂਜੀ ਇਧਰ ਹੀ ਸਾਈਡ ਤੇ ਹੋ ਜੋ। ਤੇ ਅਸੀਂ ਤੇ ਕਹਿੰਦੇ ਆ ਚਲੋ ਪ੍ਰਮਾਤਮਾ ਮਿਹਰ ਕਰੇ ਘਟੇ ਪਾਣੀ ਤੇ ਮਗਰ ਉਹ ਕਹਿੰਦੇ ਪਠਾਨਕੋਟ ਤੋਂ ਵੀ ਬੰਨ ਜਿਹੜਾ ਟੁੱਟ ਗਿਆ ਹਣਾ। ਹਾਂਜੀ ਉਹ ਵੀ ਟੁੱਟ ਗਿਆ ਕਹਿੰਦੇ 2 ਲੱਖ ਗਿਗਰ ਪਾਣੀ ਹੋਰ ਛੱਡਣ ਦੇ ਸੁਭਾਵਨਾ ਉਹੀ ਵੀ ਆ ਕੇ ਆਏ ਆ ਥੱਲੇ ਵਾਲੀ ਸਾਈਡ ਤੇ ਉਹ ਪਾਣੀ ਜਿਹੜਾ ਵਾ ਲਹਿਰਾਂ ਦੇ ਨਾਲ ਗਾਂ ਨੂੰ ਜਾਂੜਿਆ ਵੇਖੋ ਇੱਥੋਂ ਵੀ ਦਿਖਣ ਰਿਹਾ ਹਾਂਜੀ ਜਿਹੜਾ ਉੱਚਾ ਵਾ ਇਲਾਕਾ ਉਹ ਤੇ ਚਲੋ ਬਚਾਅ ਹੋ ਗਿਆ ਪਰ ਗਾਂ ਨੂੰ ਬਾਬੇ ਮੰਜ ਵਾਲੀ ਸਾਈਡ ਨੂੰ ਜਾਂੜਿਆ ਹਣਾ ਲੱਗਦਾ ਦੀ ਜਿਹੜਾ ਇਹ ਪਾਣੀ ਆ ਹੁਣ ਸਾਡੇ ਘਰਾਂ ਦੇ ਵਿੱਚ ਪਹਿਲਾਂ ਹੈ ਨਹੀਂ ਉਹ ਘਰਾਂ ਦੇ ਵਿੱਚ ਲੱਖ ਲੱਖ ਪਾਣੀ ਹੋ ਚੁੱਕਿਆ ਹਾਂਜੀ ਹਾਂਜੀ ਹੋ ਗਿਆ ਮੈਂ ਹੀ ਵੇਖ ਕੇ ਆਏ ਆ ਤੇ ਬਹੁਤ ਹੀ ਜ਼ਿਆਦਾ ਜਿਹੜਾ ਔਖਾ ਵਾ ਪੱਠੇ ਦਾ ਬਹੁਤ ਔਖਾ ਪ੍ਰਸ਼ਾਸਨ ਦਾ ਅਜੇ ਤੱਕ ਕੋਈ ਬੰਦਾ ਨਹੀਂ ਆਇਆ ਇੱਥ ਇਹ ਇਤਰਾ ਫਿਰ ਓਖਾ ਵਾ ਫਿਰ ਸਾਡੀ ਸਵੇਰੇ ਮੀਂਹ ਵਰਦੇ ਚ ਕਲ ਦੇ ਨਗਰ ਤੇ ਜੰਡੇ ਹੀ ਤਰਪਾਰ ਲਿਆ ਕੇ ਸਵੇਰੇ ਪਾਈ ਆ ਹੁਣ ਛੋਟੀ ਲਾ ਕੇ ਦੂਰ ਲਿਆਂਦੀ ਨਵੀਂ ਤਰਪਾਰ ਹੁਣ ਉਹ ਬਣੀ ਬਣਾਉਂਦੇ ਹਾਂ ਹਾਂਜੀ ਤੁਸੀਂ ਦੇ ਸਾਡੀ ਕੋਲੋਂ 2000 ਰੁਪਏ ਖਰਚ ਕੇ ਤਰਪਾਲਾਂ ਲਿਆਂਦੀਆਂ ਨੇ ਕੋਈ ਸਰਕਾਰੀ ਬੰਦਾ ਅਜੇ ਤੱਕ ਨਹੀਂ ਪਹੁੰਚਿਆ ਹਾਂਜੀ ਕੋਈ ਸਰਕਾਰੀ ਬੰਦਾ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਕੋਈ ਐਸਡੀਐਮ ਨਹੀਂ ਪਹੁੰਚਿਆ ਕੋਈ ਐਮਐਲਏ ਕੋਈ ਸਰਪੰਚ ਅੱਛਾ ਅੱਛਾ ਕੋਈ ਨਹੀਂ ਪਹੁੰਚਿਆ ਨਹੀਂ ਇਹ 2000 ਰੁਪਏ ਦੀਆਂ ਕੋਲੋਂ ਤਰਪਾਲਾਂ ਲਿਆ ਕੇ ਕੋਲੋਂ ਰਸੀਆਂ ਲਿਆ ਕੇ ਪਾਣੇ ਦਾ ਜਿਗਾਰ ਕਰ ਰਹੇ ਆ ਨਹੀਂ ਓਖਾ ਐਦਾ ਕੋਈ ਨਹੀਂ ਪਹੁੰਚਿਆ ਨਹੀਂ ਕਹਾਲ ਤੁਹਾਡੀ ਠੀਕ ਹੈ ਇਹਨਾਂ ਨੂੰ ਛਪੈਦਿਆਂ ਦੀ ਇੱਥੇ ਸਹੂਲਤ ਆ ਗਈ ਉਹ ਵੀ ਸਰਕਾਰ ਨੇ ਵੱਢ ਕੇ ਸਾਰਾ ਰੋਡ ਦਾ ਖਾ ਕਰਤਾ ਨਹੀਂ ਉਹ ਖਾਂ ਦਾਵਾ ਕਾਫੀ ਫਿਰ ਇਦਾਂ ਨਾਲ ਜਿਹੜੀ ਸਹਾਇਤਾ ਹੋਣੀ ਚਾਹੀਦੀ ਆ ਇਹ ਤੇ ਹਨਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਘੱਟੋ ਘੱਟ ਜਿਹੜਾ ਪਾਣੀ ਦੇ ਸੁਭਾਮ ਦਾ ਅਲਾਕਮੈਂਟ ਕੀਤੀ ਹੋਈ ਉਹਦਾ ਕੋਈ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਜਿਹੜੇ ਇੱਥੇ ਪੰਚ ਕੋਈ ਮੈਂਬਰ ਜਿੰਨੀ ਵੀ ਜਨਤਾ ਲੋਕਲ ਡੇਰੇ ਵਾਲਿਆਂ ਲੋਕ ਆ ਉਹਨਾਂ ਤੇ ਸਹਾਇਤਾ ਕਰਨੀ ਚਾਹੀਦੀ ਪ੍ਰਸ਼ਾਸਨ ਸਾਰ ਲੈਣੀ ਚਾਹੀਦੀ ਸੀ ਹਾਂਜੀ ਹਾਂਜੀ ਸਹੀ ਸਹੀ ਗੱਲ ਹੈ ਇਹ ਰਿਹਾ ਵਾ ਨਹੀਂ ਯਾਰ ਬਹੁਤ ਔਖਾ ਵਾ ਡੰਗਰਾਂ ਦਾ ਵੀ ਨਾਲ ਤੇ ਇਹ ਤੇ ਚਾਹੀਦੀ ਆ ਇਧਰ ਸਾਈਤਾ ਇਹਨਾਂ ਸਾਰਿਆਂ ਨੂੰ ਵਿਚਾਰਾਂ ਨੂੰ ਅਜੇ ਪਾਣੀ ਹੋਣਾ ਜਿੰਨਾ ਚੜੀ ਜਾਂਦਾ ਵਾ ਇਹ ਲੱਤਣ ਦਾ ਨਾਂ ਹੀ ਨਹੀਂ ਲੈਣਾ ਇਹਨੇ ਚਲੋ ਅਸੀਂ ਤੇ ਆਨੇ ਆ ਕਿ ਲੱਤੇ ਹੁਣ ਲੱਖ ਲੱਖ ਜਿੰਨਾ ਪਾਣੀ ਹੋ ਗਿਆ ਵਾ ਤੁਸੀਂ ਦੇਖ ਸਕਦੇ ਨਾ ਲਓ ਜੀ ਇਧਰ ਵੇਖੋ ਤੁਸੀਂ ਇਧਰ ਤੇ ਘਰ ਵਾਲੇ ਉੱਪਰ ਹੀ ਚੜੇ ਅੰਕਲ ਜੀ ਹੋਣੀਆਂ ਵੇਖੋ ਵਿਚਾਰੇ ਤੇ ਪਾਣੀ ਵੇਖੋ ਤੁਸੀਂ ਥੱਲੇ ਲੱਖ ਲੱਖ ਜਿੰਨਾ ਪਾਣੀ ਹੋ ਗਿਆ ਵਾ ਹੁਣ ਤੇ ਉੱਪਰ ਨੂੰ ਜਾਣ ਲਿਆ ਤਾਂ ਨੂੰ ਵੇਖੋ ਉਹ ਉਧਰੀ ਸਾਈਡ ਤੇ ਜਿੰਨੇ ਵੀ ਪੱਟੇ ਛੋਟੇ ਸੀਗੇ ਨਾ ਉਹ ਸਾਰੇ ਜਿਹਾ ਨਾ ਮੈਨੂੰ ਲੱਗਾ ਝੋਨਾ ਹੀ ਝੋਨਾ ਹੀ ਨਾ ਹਾਂ ਝੋਨਾ ਤੇ ਪੂਰਾ ਖਰਾਬ ਹੋ ਗਿਆ ਨਾ ਇੱਕ ਹਸਾਬ ਨਾਲ ਤੇ ਜੇ ਇਤਰਾ ਪਾਣੀ ਰਿਹਾ ਤੇ ਜਿਆਦਾ ਕੰਮ ਓਖਾ ਹੋ ਜਾਣਾ ਵਾ ਇਹ ਘਰਾਂ ਵਾਲੇ ਤੇ ਉੱਪਰ ਹੀ ਚੜ ਗਏ ਆਪਣੇ ਕੋਠੇ ਤੇ ਹਨਾ ਤੇ ਪਰ ਫਿਰ ਵੀ ਯਾਰ ਬਹੁਤ ਓਖਾ ਹੋ ਜਾਂਦਾ ਵਾ ਇਹ ਕਰਨਾ ਚਾਹੀਦਾ ਵਾ ਕੁਝ ਨਾ ਕੁਝ ਸਰਕਾਰ ਨੂੰ ਤੇ ਆਇਦਰ ਵੇਖੋ ਸੜਕਾਂ ਦਾ ਵੀ ਹਾਲਤ ਵੇਖ ਲਓ ਕਿੰਨਾ ਵੇਖੋ ਕੱਡਾ ਪੈ ਗਿਆ ਇਹ ਰਾਤ ਬਰਾਤੇ ਆਉਂਦੇ ਆਉਂਦੇ ਜੇ ਕਿਤੇ ਮੰਨ ਲਓ ਕੋਈ ਨਾ ਹੋਣੀ ਹੋ ਜੇ ਰੱਬ ਨਾ ਕਰੇ ਤੇ ਹਣਾ ਕੌਣ ਜ਼ਿੰਮੇਵਾਰ ਆ ਹੋ ਵੀ ਗਈ ਆ ਇੱਥੇ ਇੱਕ ਹਨ ਹੋਣੀ ਚਲੋ ਹੁਣ ਪਰਮਾਤਮਾ ਮਿਹਰ ਕਰੇ ਬਚਾਅ ਹੋ ਗਿਆ ਹੀਗਾ ਪਰ ਇਹ ਕੰਮ ਔਖਾ ਵਾ ਯਾਰੇ ਕਿਨੇ ਕਿਨੇ ਝੋਨੇ ਜਿਹੜੇ ਆ ਡੁੱਬ ਗਏ ਆ ਇਹ ਤੇ ਖਰਾਬ ਹੀ ਹੋ ਗਏ ਨਾ ਹੁਣ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਵਾ ਇੱਧਰ ਵੀ ਹਣਾ ਤੇ ਉਹ ਵਿਚਾਰੇ ਆਪਣੇ ਕੋ ਪੈਸੇ ਖਰਚ ਖਰਚ ਕੇ ਜਿਹੜੇ ਆ ਉਹ ਆ ਆਪਣਾ ਸਮਾਨ ਪੂਰਾ ਕਰਨ ਦੇ ਆ ਤੇ ਉੱਪਰ ਆਪਣੇ ਘਰਾਂ ਦਾ ਸਮਾਨ ਜੋ ਵੀ ਟਰਾਲੀਆਂ ਦੇ ਵਿੱਚ ਲੈ ਕੇ ਤੇ ਆਪਣੇ ਉੱਪਰ ਵਾਲੇ ਰੋਡ ਦੇ ਉੱਪਰ ਆਏ ਆ ਹਨਾ ਤੇ ਇੱਧਰ ਵਿਚਾਰਿਆਂ ਦਾ ਵੇਖੋ ਪੂਰਾ ਹਾਲ ਆ ਘਰ ਵਾਲੇ ਨੂੰ ਲੱਗਦਾ ਇੱਧਰ ਹੀ ਸਾਈਡ ਤੇ ਉੱਪਰ ਆ ਗਏ ਆ ਇਹ ਘਰ ਵਾਲੇ ਹਨਾ ਤੇ ਇੱਧਰ ਹੀ ਸਾਈਡ ਤੇ ਆ ਵੇਖੋ ਇਹ ਜਿਹੜਾ ਜਾਦਾ ਇਲਾਕਾ ਇਹ ਨੀਵਾ ਹਨਾ ਕਿੱਥੇ ਤਾਂ ਕਰਕੇ ਪਾਣੀ ਜਲਦੀ ਆ ਜਾਂਦਾ ਇੱਧਰ ਹੀ ਸਾਈਡ ਤੇ ਦਰਿਆ ਉਹ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਪਰ ਆਹ ਵੇਖੋ ਜਿਹੜਾ ਜਿਹੜਾ ਨੀਵਾ ਵਾ ਹੁਣ ਆਹ ਵਾਲੀ ਜਿਹੜੀ ਛੜਕਦੇ ਆਪਾਂ ਤੁਰੰਡੇ ਆ ਨਾ ਇਧਰਲੀ ਸਾਈਡ ਨੂੰ ਖਾ ਆ ਆਹ ਜਿਹੜੀ ਸੇ ਆਪਾਂ ਤੁਰੰਡੇ ਆ ਇਹ ਉੱਪਰ ਵਾ ਉੱਚਾ ਹੋ ਜਾਂਦਾ ਵਾ ਇਧਰ ਤਾਂ ਬਚਾਅ ਹੋ ਜਾਂਦਾ ਵਾ ਤੇ ਇਧਰ ਜਿਹੜਾ ਨੀਵਾ ਵਾ ਫੇਰ ਇੱਥੇ ਪਾਣੀ ਜਿਹੜਾ ਭਰ ਜਾਂਦਾ ਵਾ ਹੁਣ ਐਸੇ ਟਾਈਮ ਜਿਹੜਾ ਵਾ ਆ ਵੇਖੋ ਇਧਰਲੀ ਸਾਈਡ ਤੇ ਇਧਰੋਂ ਪਾਣੀ ਜਾਣ ਡਿਆ ਵਾ ਸਾਰਾ ਜਿਹੜਾ ਤੁਹਾਨੂੰ ਕੈਲਾ ਵਖਾ ਕੇ ਆਏ ਆ ਨਾ ਸਾਰਾ ਪਾਣੀ ਇਧਰੋਂ ਜਾਣ ਡਿਆ ਵਾ ਉਧਰਲੀ ਸਾਈਡ ਤੇ ਆਹ ਵੇਖੋ ਘੁਮ ਕੇ ਪਾਣੀ ਇਧਰਲੀ ਸਾਈਡ ਨੂੰ ਆ ਗਿਆ ਹਨਾ ਇਧਰ ਵੀ ਉੱਥੇ ਇੱਕ ਤੱਕ ਜਾਣਾ ਵਾ ਜਿੱਥੇ ਤੇ ਇਹ ਆ ਜੀ ਸਾਡਾ ਬਿਆਸਦ ਰਿਆ ਤੇ ਇੱਥੋਂ ਪਾਣੀ ਜਿਹੜਾ ਸਾਰਾ ਇੱਧਰ ਹੀ ਪੈਸ ਤੋਂ ਹੋ ਕੇ ਤੇ ਇੱਧਰ ਨੂੰ ਜਾਂਦਾ ਬਾਹਰ ਤੇ ਵਖਾਹਤੀ ਸੌਣ ਗਿਆ ਕਿੰਨਾ ਪਾਣੀ ਆ ਗਿਆ ਉਹ ਜਗਾ ਦੇਖੋ ਕਿੰਨੀ ਡੁੱਬ ਗਈ ਆ ਹਨਾ ਤੇ ਇੱਧਰਲੀ ਸਾਈਡ ਤੇ ਚਲੋ ਇਹਨਾਂ ਨੇ ਬੰਨ ਲਾਏ ਆ ਹਨਾ ਇਹ ਕਰਕੇ ਵੀ ਚਲੋ ਇੱਧਰਲੀ ਸਾਈਡ ਨੂੰ ਜਾਂਦਾ ਪਾਣੀ ਫਿਰ ਵੀ ਪਾਣੀ ਜਿਹੜਾ ਘੁਮ ਘਮਾ ਕੇ ਜਿੱਦਾਂ ਵੀ ਜਾਂਦਾ ਵਾ ਜਲ ਘੁਮਾ ਫਿਰ ਜਾਂਦਾ ਸਾਰੇ ਪਾਸੇ ਤੇ ਇੱਧਰਲੀ ਸਾਈਡ ਤੋਂ ਸਾਰੇ ਘਮਾ ਜਿਹੜੀਆਂ ਟੁੱਟ ਗਈਆਂ ਨੇ ਨੀਵੇਂ ਲਾ ਕੇ ਕਰਕੇ ਸਾਰਾ ਕੁਝ ਨੀਵੇਂ ਲਾ ਕੇ ਪਾਣਾ ਇਹ ਬਹੁਤਾ ਜਿਆਦਾ ਅਤੇ ਕਰਕੇ ਜਿਹੜਾ ਪਾਣੀ ਆ ਇਹ ਅ ਜਿਆਦਾ ਜਾਣ ਗਿਆ ਆ ਇਹ ਬਿਆਸ ਦਰਿਆ ਵਾ ਇਹ ਇਧਰ ਨੂੰ ਮਲਟਾਂਡਾ ਛਿਆਰਪੁਰ ਜਲੰਧਰ ਐਂ ਦੀ ਜਾਂਦੇ ਆ ਸਾਰੇ ਇਹ ਦਰਿਆ ਟੱਪ ਕੇ ਤੇ ਅਸੀਂ ਇਧਰ ਨਹੀਂ ਖੈਤ ਤੇ ਜਾਏਗਾ ਬਹੁਤ ਹੀ ਜਿਆਦਾ ਜਿਹੜਾ ਮੰਦੀ ਹਾਲਤ ਹੋਈ ਆ ਇਧਰ ਨਹੀਂ ਸਾਈਡ ਤੇ ਵਿਖਾਇਆ ਸਾਰੇ ਜੜੇ ਜੜਕਾਂ ਦੇ ਉੱਪਰ ਆਏ ਆ ਹਨਾ ਤੇ ਬਹੁਤ ਜਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ ਇਹ ਦਿਨਾਂ ਦੇ ਵਿੱਚ ਆ ਕੇ ਇਧਰੋਂ ਵੀ ਇਹ ਥੱਲੇ ਥੱਲੇ ਜਾ ਕੇ ਫਿਰ ਇਧਰਲੀ ਸਾਈਡ ਤੇ ਕੁੰਮ ਜਾਂਦਾ ਉਹ ਪਾਣੀ ਇਧਰ ਵੀ ਬਹੁਤ ਜ਼ਿਆਦਾ ਆਹ ਜੀ ਦੂਸਰੀ ਸਾਈਡ ਉਧਰਲੀ ਸਾਈਡ ਤੋਂ ਹੁੰਦਿਆਂ ਤੇ ਇਹ ਜਿਹੜਾ ਉਧਰਲੀ ਸਾਈਡ ਤੋਂ ਹੋ ਕੇ ਇਧਰੋਂ ਹੋ ਕੇ ਤੇ ਹਾਂ ਇਧਰਲੀ ਸਾਈਡ ਨੂੰ ਗਾਂ ਨੂੰ ਜਾਣ ਡਿਆ ਵਾ ਬਿਆਸ ਵੱਲ ਨੂੰ ਬਿਆਸ ਤਰਿਆ ਆਈ ਆ ਬਿਆਸ ਵੱਲ ਨੂੰ ਜਾਣ ਡਿਆ ਇਧਰਲੀ ਸਾਈਡ ਨੂੰ ਹਨਾ ਤੇ ਇਧਰੋਂ ਵੀ ਫਿਰ ਮੁੜ ਕੇ ਜਿਹੜਾ ਵਾ ਕਾਫੀ ਪਾਣੀ ਦਾ ਵਹਾਅ ਐ ਨੂੰ ਜਾਣ ਡਿਆ ਵਾ ਘਰਾਂ ਦੇ ਵਿੱਚ ਇਧਰਲੀ ਸਾਈਡ ਤੇ ਜੇ ਥੋੜਾ ਬੋਤਾ ਚਲੋ ਫਿਰ ਵੀ ਹੈ ਘਟਵਾ ਪਰ ਇਧਰਲੀ ਸਾਈਡ ਤੇ ਜ਼ਿਆਦਾ ਜੇ ਉਧਰੋਂ ਫਿਰ ਡਾਇਰੈਕਟ ਜਿਹੜਾ ਉਧਰ ਨੂੰ ਹੋਣ ਡਿਆ ਨਾ ਇਧਰੋਂ ਫੇਰ ਵੀ ਚੋਨੂ ਹੋ ਕੇ ਤੇ ਫੇਰ ਜਾਣ ਡਿਆ ਪਰ ਫਿਰ ਵੀ ਇਧਰ ਵੀ ਹੈ ਆ ਵੇਖੋ ਆ ਵਾਲਾ ਇਲਾਕਾ ਜਿਹੜਾ ਜਿਆਦਾ ਹੀ ਨੀਵਾ ਵਾ ਇੱਥੇ ਪਾਣੀ ਬਹੁਤ ਛੇਤੀ ਜਿਹੜਾ ਚੜ ਜਾਂਦਾ ਵਾ ਆ ਤੁਸੀਂ ਦੇਖ ਸਕਦੇ ਹੋ ਹਨਾ ਤੇ ਹੁਣ ਤੁਹਾਨੂੰ ਥੱਲੇ ਜਾ ਕੇ ਜਿਹੜਾ ਦਿਖਾਉਂਦੇ ਆ ਆਪਣੇ ਪਿੰਡਾਂ ਵਾਲੇ ਵਿਚਾਰੇ ਵੀ ਖਣ ਆਏ ਕਿ ਤਾ ਹਨਾ ਬਾਕੀ ਆ ਕੇ ਆਪਣੇ ਪਿੰਡਾਂ ਵਾਲੇ ਬਹੁਤ ਨਾਲ ਹੁੰਦੇ ਆ ਜਦੋਂ ਪਾਣੀ ਆਉਂਦਾ ਵਾ ਸਾਰੇ ਨਾਲ ਹੁੰਦੇ ਆ ਲੰਗਰ ਪਾਣੀ ਲਿਆ ਕੇ ਹੁੰਦੇ ਆ ਪ੍ਰਸ਼ਾਦਾ ਛਕਾਉਂਦੇ ਆ ਇਹਨਾਂ ਸਾਰਿਆਂ ਨੂੰ ਜਿਹੜੇ ਉੱਪਰ ਆ ਜਾਂਦੇ ਆ ਹਨਾ ਤੇ ਅਤੋ ਇਹ ਦੇਖ ਸਾਦੇ ਉਹ ਪਾਣੀ ਆ ਜਿਹੜਾ ਨੀਵਾ ਨੀਵਾ ਲਾਕਾ ਵਾ ਪਾਣੀ ਗਾਂ ਤੱਕ ਚਲ ਜਾਂਦਾ ਚ ਫਿਰ ਇੱਥੋਂ ਜਦੋਂ ਚਾਈ ਹੋ ਜਾਂਦੀ ਐ ਇੱਥੇ ਤੇ ਨਹੀਂ ਜਾਂਦਾ ਪਰ ਇੱਧਰ ਸਾਰੇ ਆਪਣਾ ਜਿਹੜਾ ਪਾਣੀ ਹੋਰ ਬੈ ਜਾਂਦਾ ਫਸਲਾਂ ਜਿਹੜੀਆਂ ਸਾਰੀਆਂ ਖਰਾਬ ਹੋ ਗਈਆਂ ਵਾ ਛੋਨੇ ਚਾਨੇ ਤੇ ਖਰਾਬ ਹੋ ਗਏ ਹੈ ਹਾਂ ਉਹ ਫਿਰ ਜਿੰਨਾਂ ਦੀਆਂ ਫਸਲਾਂ ਵਾ ਵਿਚਾਰੇ ਵੇਖਣ ਜਾਂਦੇ ਆਪਣੀਆਂ ਹਨਾ ਤੇ ਪਾਣੀ ਜਿਹੜਾ ਵਾ ਇੱਧਰ ਨੂੰ ਇੱਧਰ ਨੂੰ ਗਾਹ ਨੂੰ ਜਾਂਦਾ ਜਿੱਧਰ ਜਿੱਧਰ ਨੂੰ ਪਾਣੀ ਨੂੰ ਰਾਹ ਮਿਲਦਾ ਨਾ ਪਾਣੀ ਉਧਰ ਨੂੰ ਤੁਰ ਹੀ ਜਾਂਦਾ ਵਾ ਇਹ ਆਪਾਂ ਆਪਣਾ ਵੀ ਤੁਹਾਨੂੰ ਇਲਾਕੇ ਜੱਸਾਂਗੇ ਵੀ ਸਾਡੇ ਵੱਲ ਪਾਣੀ ਚੜਦਾ ਵਾ ਕਿ ਨਹੀਂ ਹੁਣ ਤੁਹਾਨੂੰ ਜਾਂਦੇ ਵਾਰੀ ਦੱਸਾਂਗੇ ਉਧਰਲੀ ਸਾਈਡ ਤੇ ਜਦੋਂ ਜਾਣਾ ਆਪਾਂ ਉਹ ਤੁਹਾਨੂੰ ਉਹ ਦੱਸਾਂਗੇ ਵੀ ਸਾਨੂੰ ਜਿਹੜਾ ਵਾ ਸਾਡਾ ਜਿਹੜਾ ਇਲਾਕਾ ਕਿੰਨਾ ਉੱਚਾ ਵਾ ਠੀਕ ਆ ਉਹ ਵੀ ਤੁਹਾਨੂੰ ਦਿਖਾਉ ਲਦੇ ਆ ਪਹਿਲਾਂ ਤੁਹਾਨੂੰ ਇੱਧਰ ਦਾ ਜਿਹੜਾ ਵਾ ਮੌਲ ਚੱਲ ਦਿਖਾ ਲਈਏ ਸਾਰੇ ਜਣੇ ਕਮੈਂਟ ਕਰਦੇ ਵੀ ਸਾਨੂੰ ਦੱਸੋ ਤੁਹਾਡੇ ਪਾਣੀ ਦਾ ਕਿਵੇਂ ਆ ਤੇ ਡੇਰੇ ਪਾ ਬੇ ਨਾਨਕ ਵਾਲੀ ਸਾਈਡ ਤੇ ਵੀ ਪਾਣੀ ਕਾਫੀ ਆਇਆ ਵਾ ਉਹ ਵੀ ਨਾ ਇਲਾਕਾ ਜਿਹੜਾ ਉਧਰੋਂ ਨੀਵਾ ਵਾ ਆ ਵੇਖੋ ਕਿਦਾਂ ਲਹਿਰਾਂ ਲਹਿਰਾਂ ਦੇ ਨਾਲ ਪਾਣੀ ਜਿਹੜਾ ਵਾ ਗਾਹ ਨੂੰ ਹੁੰਦੇ ਪਾਣੀ ਦਾ ਵਹਾਵਾ ਵਾ ਤੇਜ ਵਾ ਆ ਵੇਖੋ ਆਹ ਤੇ ਫਿਰ ਹੁਣ ਉੱਚਾ ਕਰਕੇ ਹੁਣ ਇੱਥੇ ਨਹੀਂ ਚੜਨ ਲਿਆ ਹੈਗਾ ਪਰ ਪਾਣੀ ਦਾ ਲਹਿਰਾਂ ਜਿਹੜੀਆਂ ਪੂਰੀਆਂ ਵੇਖੋ ਪਾਣੀ ਦੀਆਂ ਨਾ ਹੁੰਦੀਆਂ ਬਾਕੀ ਤੁਸੀਂ ਵੇਖਿਆ ਜੀ ਕਿੰਨਾ ਕ ਪਾਣੀ ਆਇਆ ਹਨਾ ਇੱਧਰਲੀ ਸਾਈਡ ਤੇ ਦੇਖ ਸਕਦੇ ਆ ਇਹ ਆ ਸਾਡਾ ਇਧਰ ਸਾਈਡ ਤੇ ਜੇ ਬਚਾ ਵਾ ਇੱਧਰ ਨਹੀਂ ਜਾਇਆ ਕਿਉਂਕਿ ਇਹ ਫਿਰ ਹੌਲੀ-ਹੌਲੀ ਜਿਹੜਾ ਵਾ ਇਲਾਕਾ ਉੱਚਾ ਹੋਣ ਇਹ ਵੀ ਉਚਾਈ ਆ ਚਲੋ ਇੱਥੇ ਵੀ ਪਾਚਾ ਹੋ ਜਾਂਦਾ ਵਾ ਬਹੁਤ ਜ਼ਿਆਦਾ ਜਿਹੜਾ ਰੇਅਰ ਚਾਂਸ ਹੁੰਦੇ ਇੱਥੇ ਪਾਣੀ ਆਉਂਦੇ ਜੇ ਜ਼ਿਆਦਾ ਵਾਰੇ ਫੇਰ ਕਿਤੇ ਹੁੰਦਾ ਵਾ ਨਹੀਂ ਤੇ ਨਹੀਂ ਹੁੰਦਾ ਹੈਗਾ ਤੇ ਇਹ ਮੀਂਹ ਦਾ ਹੀ ਆ ਥੋੜਾ ਬੋਤਾ ਤੇ ਆ ਆ ਜੀ ਸਾਡਾ ਗੁਰਦੁਆਰਾ ਭਾਈ ਮਨ ਸਾਬ ਜੀ ਤੇ ਹੁਣ ਤੁਹਾਨੂੰ ਅਸੀਂ ਦਿਖਾਉਨੇ ਆ ਵੀ ਸਾਡਾ ਜਿਹੜਾ ਇਲਾਕਾ ਵਾ ਸਾਡੇ ਘਰਾਂ ਦੇ ਉੱਤੇ ਜਿਹੜਾ ਕਿੰਨੀ ਕੁ ਉਚਾਈ ਆ ਜਿਹੜਾ ਸਾਡੇ ਪਾਣੀ ਆਉਂਦਾ ਵਾ ਕਿ ਨਹੀਂ ਹੁੰਦਾ ਹੁਣ ਤੁਹਾਨੂੰ ਨਾਲ ਦੀ ਨਾਲ ਹੀ ਜਿਹੜਾ ਦੱਸਦੇ ਆ ਠੀਕ ਆ ਇਧਰ ਸਾਡਾ ਫਿਰ ਮੁੜ ਕੇ ਇੱਧਰ ਘਰ ਪੈ ਜਾਂਦੇ ਆ ਤੇ ਸਾਡਾ ਇਲਾਕਾ ਕਿੰਨਾ ਉੱਚਾ ਆ ਵੀ ਜਿਹੜਾ ਜਿੱਥੇ ਆਪਾਂ ਹੁਣ ਜਾਣਦੇ ਆ ਵੀ ਨੀਵਾ ਵਾ ਪਰ ਫਿਰ ਵੀ ਇਹ ਕਾਫੀ ਹੱਦ ਤੱਕ ਉੱਚਾ ਵਾ ਇੱਥੇ ਪਾਣੀ ਆਉਣ ਦੀ ਸੰਭਾਵਨਾ ਬਹੁਤ ਘੱਟ ਵਾ ਤੇ ਇਹ ਆ ਜੀ ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ ਗੁਰਦੁਆਰਾ ਭਾਈ ਮਾਨ ਸਾਹਿਬ ਤੇ ਆ ਆ ਵੇਖੋ ਕਿੰਨਾ ਉੱਚਾ ਸਾਡਾ ਇਲਾਕਾ ਤੇ ਇੰਨਾ ਉੱਚਾ ਵਾ ਸਾਡਾ ਤੇ ਸਾਡੇ ਦੇ ਇਧਰ ਕੋਈ ਮਤਲਬ ਮਤਲਬ ਨਹੀਂ ਬਣਦਾ ਪਾਣੀ ਆਉਂਦਾ ਸਾਡੇ ਦੇ ਪਰਮਾਤਮਾ ਜੀ ਚਲੋ ਮੇਰ ਵਾ ਤੇ ਇੰਨਾ ਉੱਚਾ ਵਾ ਸਾਡਾ ਇਲਾਕਾ ਆ ਜੋ ਤੁਹਾਨੂੰ ਦਿਖਾ ਲ ਦਈਏ ਤੇ ਇਹ ਗੁਰਦੁਆਰਾ ਜਿਹੜਾ ਭਾਈ ਮਾਨ ਸਾਹਿਬ ਜੀ ਆ ਇਹ ਵੀ ਉੱਪਰ ਉੱਚੇ ਇਲਾਕੇ ਦੇ ਵਿੱਚ ਹੀ ਆ ਤੇ ਇੰਨਾ ਉੱਚਾ ਲਾਕਾ ਵਾ ਸਾਡਾ ਮਤਲਬ ਇੱਥੇ ਪਾਣੀ ਆਉਂਦਾ ਬਹੁਤ ਆਉਣਾ ਹੀ ਨਹੀਂਆ ਮਤਲਬ ਇੱਥੇ ਤੇ ਤੇ ਆਹ ਬਾਕੀ ਫੇਰ ਅੱਗੇ ਜਾ ਕੇ ਜਿਹੜਾ ਆ ਥੱਲੇ ਥੱਲੇ ਜਿਹੜਾ ਜਿੰਨਾ ਵੀ ਇਲਾਕਾ ਇਹ ਸਾਰਾ ਨੀਵਾ ਇਲਾਕਾ ਵਾ ਠੀਕ ਆ ਇਹ ਸਾਡੇ ਨੂੰ ਤੇ ਇਹ ਦਫ਼ੇ ਮੁੜ ਕੇ ਸਾਡੇ ਘਰ ਵਾ ਇਧਰ ਪਿੰਡ ਦੇ ਵਿੱਚ ਮਤਲਬ ਸਾਡੇ ਨਹੀਂ ਇਧਰ ਹੈਗਾ ਕੋਈ ਵੀ ਇਸ਼ੂ ਪਾਣੀ ਆਉਣ ਦਾ ਸਾਡੇ ਇਲਾਕਾ ਜਿਹੜਾ ਉੱਚਾ ਵਾ ਮੇਰੇ ਆ ਪ੍ਰਮਾਤਮਾ ਦੀ ਤੇ ਚਲੋ ਅਸੀਂ ਇਹ ਅਰਦਾਸ ਕਰਦੇ ਆਂ ਵੀ ਪਾਬਾ ਜੀ ਉਧਰ ਵੀ ਚਲੋ ਮੇਰ ਖਣਾ ਰੱਖੋ ਪਾਣੀ ਜਿਹੜਾ ਵਾ ਘਟੇ ਵਧੇ ਨਾ ਤੇ ਬਾਕੀ ਇਹ ਦਿਨਾਂ ਦੇ ਵਿੱਚ ਆਣ ਕੇ ਤੇ ਪਾਣੀ ਜਿਹੜਾ ਵਾ ਹਰ ਸਾਲ ਜਿਹੜਾ ਵਾ ਹੁੰਦਾ ਵਾ ਦੱਸਣ ਦੇ ਆ ਖਬਰਾਂ ਦੇ ਮੁਤਾਬਕ ਕਿ ਮਗਰੋਂ ਜਿਹੜਾ ਪਾਣੀ ਆ ਹੋਰ ਛੱਡਣਾ ਵਾ ਅਜੇ ਚਲੋ ਅਸੀਂ ਤੇ ਕਹਿੰਨੇ ਆ ਵੀ ਨਾ ਹੀ ਛੱਡਣਾ ਪਵੇ ਹਨਾ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਇਹੀ ਪੁੱਛਦੇ ਆਂ ਸੀ ਕਿ ਤੁਹਾਡੇ ਵੱਲ ਪਾਣੀ ਦੀ ਕਿਵੇਂ ਆ ਹਨਾ ਵੀ ਤੁਹਾਡੇ ਪਾਣੀ ਆਇਆ ਕਿ ਨਹੀਂ ਆਇਆ ਸਾਨੂੰ ਦੱਸੋ ਤੇ ਫਿਰ ਮੈਂ ਅੱਜ ਵੀਲੋਗ ਬਣਾ ਦਿੱਤਾ ਤੇ ਮੈਂ ਚਲੋ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਾ ਇਸ ਬਾਰੇ ਦੱਸਾਂਗੀ ਕੇ ਸਾਡਾ ਇਲਾਕੇ ਨਾਲ ਕੋਚਾ ਵਾ ਤੇ ਪਾਣੀ ਹੁੰਦੀ ਸੁਭਾਵਨਾ ਹੈ ਕਿ ਚਲੋ ਠੀਕ ਆ ਜੀ ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ ਤੇ ਉਦੋਂ ਤੱਕ ਲਈ ਸਾਰਿਆਂ ਨੂੰ ਬਾਈ ਬਾਏ